ਚੈਂਬਰ ਨੰਬਰ 257 9 ਵਜੇ ਤੋਂ ਬਾਅਦ ਲੱਗੀ ਹੈ। ਮੈਨੂੰ ਫੋਨ ਗਿਆ ਕਿ ਚੈਂਬਰ ਨੂੰ ਅੱਗ ਲੱਗੀ ਹੈ। ਨੁਕਸਾਨ ਹੋ ਗਿਆ ਹੋਣਾ 2.5 ਲੱਖ ਦਾ। ਇਹ ਸ਼ਾਰਟ ਸਰਵਿਸ ਦਾ ਹੀ ਸੰਭਾਵਨਾ, ਕਿਉਂਕਿ ਬੰਦ ਵਾਲੇ ਤੋਂ ਬੰਦ ਆ, ਕੋਈ ਇਸ ਤਰ੍ਹਾਂ ਦੀ ਤਾਂ ਕੋਈ ਲੱਗਦੀ ਨਹੀਂ।
ਮੌਕੇ ਤੇ ਸਾਡੀ ਟੀਮ ਸ਼੍ਰੀ ਲਵ ਕੁਸ਼ ਸ਼ਰਮਾ ਜੀ ਜਿਹੜੇ ਸਬ ਫਾਇਰ ਅਫਸਰ, ਉਹਨਾਂ ਦੀ ਨਿਗਾਹ ਟੀਮ ਭੇਜੀ ਗਈ ਤੇ ਮੌਕੇ ਤੇ ਉੱਥੇ ਪਹੁੰਚ ਕੇ ਕੰਟਰੋਲ ਕੀਤਾ ਅੱਗ ਨੂੰ। ਨੁਕਸਾਨ ਦੇਖੋ, ਕੈਬਿਨ ਦੇ ਵਿੱਚ ਅੱਜ ਕੱਲ੍ਹ ਦੇਖਦੇ ਹਾਂ ਪਲਾਸਟਿਕ ਸਾਰਾ ਹੁੰਦਾ, ਤਾਂ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਉਹਨਾਂ ਦਾ।
patiala ਕੋਰਟ ਕੰਪਲੈਕਸ ਦੇ ਐਡਵੋਕੇਟ ਚੈਂਬਰ ਨੰਬਰ 257 ਵਿੱਚ ਭਿਆਨਕ ਅੱਗ ਲੱਗ ਗਈ। ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਗਿਆ। ਮੀਡੀਆ ਨੂੰ ਐਡਵੋਕੇਟ ਨਿਰਮਲਜੀਤ ਸਿੰਘ ਸਬਦੀਪੁਰ ਨੇ ਦੱਸਿਆ ਕਿ
ਕੀ ਨਾਮ ਆਪਕਾ?
ਹੈਲੋ।
ਕੀ ਨਾਮ ਹੈ ਸਰ ਤੁਹਾਡਾ?
ਨਿਰਮਲਜੀਤ ਸਿੰਘ ਸੈਫਦੀਪੁਰ।
ਕਹਿੰਦੇ ਚੈਂਬਰ ਨੂੰ ਅੱਗ ਲੱਗੀ ਹੈ, ਚੈਂਬਰ ਨੰਬਰ ਦੱਸੋ ਕਿੰਨਾ ਕੁ, ਕਿੰਨੇ ਵਜੇ ਅੱਗ ਲੱਗੀ, ਨੁਕਸਾਨ
ਚੈਂਬਰ ਨੰਬਰ 257 9 ਵਜੇ ਤੋਂ ਬਾਅਦ ਲੱਗੀ ਹੈ। ਮੈਨੂੰ ਫੋਨ ਗਿਆ ਕਿ ਚੈਂਬਰ ਨੂੰ ਅੱਗ ਲੱਗੀ ਹੈ। ਸਾਡੇ ਪ੍ਰਧਾਨ ਜੀ ਵੀ ਆ ਗਏ ਨੇ। ਇਹਨਾਂ ਨੇ ਹੋਰ ਨਾਲ ਲੈ ਕੇ, ਵਕੀਲ ਸਾਹਿਬਾਂ ਨੂੰ ਨਾਲ ਲੈ ਕੇ ਹਿੰਮਤ ਨਾਲ ਅੱਗ ਬੁਝਾਈ। ਜੇ ਨਾ ਬੁਝਾਉਂਦੇ ਤਾਂ ਹੋ ਸਕਦਾ ਹੋਰ ਵੀ ਚੈਂਬਰਾਂ 'ਚ ਚਲੀ ਜਾਂਦੀ ਅੱਗ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋ ਗਿਆ ਹੋਣਾ 2.5 ਲੱਖ ਦਾ।
ਕੀ ਕੁਛ ਸੀ ਵਿੱਚ, ਕਾਗਜ਼ ਕੀ ਜ਼ਰੂਰੀ ਕਾਗਜ਼ ਕਾਗਜ਼
ਫਾਈਲਾਂ 50% ਫਾਈਲਾਂ, 60% ਸੜ ਗਈਆਂ, ਤਾਂ ਏਸੀ ਸੜ ਗਿਆ, ਫਰਿੱਜ ਸੜ ਗਈ ਹੈ ਅਤੇ ਜਿਹੜਾ ਟੇਬਲ ਟੂਬਲ ਜੇ ਸੜ ਗਏ ਨੇ।
ਅੱਗ ਲੱਗਣ ਦਾ ਕਾਰਨ ਕੀ ਸੀ, ਪਤਾ ਚੱਲਿਆ ਕੁਛ?
ਅਤੇ ਇਹ ਸ਼ਾਰਟ ਸਰਵਿਸ ਦਾ ਹੀ ਸੰਭਾਵਨਾ, ਕਿਉਂਕਿ ਬੰਦ ਵਾਲੇ ਤੋਂ ਬੰਦ ਆ, ਕੋਈ ਇਸ ਤਰ੍ਹਾਂ ਦੀ ਤਾਂ ਕੋਈ ਲੱਗਦੀ ਨਹੀਂ।
ਉਹਦੇ ਵਕੀਲ ਆ, ਕੋਈ ਨਾਮੀ ਕੇਸ ਵੀ ਸੀ, ਨਾਮੀ ਕੋਈ ਫਾਈਲਾਂ?
ਹੁਣ ਤਾਂ ਯਾਦ ਨਹੀਂ, ਲਿਫਾਫੇ ਦੇਖ ਕੇ ਪਤਾ ਲੱਗੂਗਾ ਵੀ ਕਿਹੜੇ ਬਚ ਗਏ, ਕਿਹੜੇ ਰਹਿ ਗਏ।
ਸਰ, ਕੋਰਟ ਕੰਪਲੈਕਸ ਤੇ ਅੱਗ ਲੱਗੀ ਹੈ, ਮਾਮਲਾ ਕਿਹਦਾ, ਅੱਗ ਲੱਗਣ ਦਾ ਕਾਰਨ ਕੀ ਹੈ ਤੇ ਕਿੰਨਾ ਨੁਕਸਾਨ ਹੈ?
ਸਰ, ਸਾਡੇ ਕੰਟਰੋਲ ਰੂਮ ਤੋਂ ਕੋਈ 10:15 ਵਜੇ ਸੂਚਨਾ ਮਿਲੀ ਸੀ ਕਿ ਡਿਸਟ੍ਰਿਕਟ ਕੋਰਟ ਦੇ ਵਿੱਚ ਅੱਗ ਲੱਗੀ ਹੈ ਤੇ ਸਾਡੇ ਮੌਕੇ 'ਤੇ ਸਾਡੀ ਟੀਮ ਸ਼੍ਰੀ ਲਵ ਕੁਸ਼ ਸ਼ਰਮਾ ਜੀ ਜਿਹੜੇ ਸਬ ਫਾਇਰ ਅਫਸਰ, ਉਹਨਾਂ ਦੀ ਨਿਗਾਹਬਾਨੀ 'ਚ ਟੀਮ ਭੇਜੀ ਗਈ ਤੇ ਮੌਕੇ 'ਤੇ ਉੱਥੇ ਪਹੁੰਚ ਕੇ ਕੰਟਰੋਲ ਕੀਤਾ ਅੱਗ ਨੂੰ। ਅੱਗ ਕੈਬਿਨ ਨੰਬਰ ਕੋਈ 257 ਫਸਟ ਫਲੋਰ ਦੇ ਵਕੀਲ ਸਾਹਿਬ ਦਾ, ਤੇ ਉਹਦੇ ਵਿੱਚ ਜਿਹੜਾ ਕੋਈ ਫਰਿੱਜ ਪਿਆ ਸੀ ਜਾਂ ਉਹਦੇ ਨਾਲ ਸ਼ਾਰਟ ਸਰਕਟ ਹੋਇਆ ਜਾਂ ਕੋਈ ਹੋਰ ਸ਼ਾਰਟ ਸਰਕਟ ਹੋਇਆ, ਮਤਲਬ ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈ।
ਸਰ, ਕਿੰਨਾ ਕੁ ਨੁਕਸਾਨ ਹੋ ਚੁੱਕਿਆ ਜੀ?
ਨੁਕਸਾਨ ਦੇਖੋ, ਕੈਬਿਨ ਦੇ ਵਿੱਚ ਅੱਜ ਕੱਲ੍ਹ ਦੇਖਦੇ ਹਾਂ ਪਲਾਸਟਿਕ ਸਾਰਾ ਹੁੰਦਾ, ਤਾਂ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਉਹਨਾਂ ਦਾ। ਕਾਫੀ ਬੁੱਕਸ ਵਗੈਰਾ ਉਹਨਾਂ ਦੀਆਂ ਕਾਫੀ ਜਲ ਗਈਆਂ।
ਦਸਤਾਵੇਜ਼ ਵੀ ਸੜ ਗਏ ਭਾਜੀ ਉਹਨਾਂ ਦੇ?
ਸਰ, ਦਸਤਾਵੇਜ਼ ਵੀ ਸੜੇ ਆ, ਕਾਫੀ ਬੁੱਕਸ ਵਗੈਰਾ ਸੜੀਆਂ। ਹੁਣ ਪਤਾ ਨਹੀਂ ਕੀ ਕੀ ਸੜਿਆ ਇਸ ਵਾਰ।
ਫਿਰ ਵੀ ਕਿੰਨਾ ਨੁਕਸਾਨ ਹੈ ਲਮਸਮ ਬੋਲ ਗੱਲ ਕਰੀਏ ਤਾਂ?
ਸਰ, ਇਸ ਦਾ ਅੰਦਾਜ਼ਾ ਉਹੀ ਦੱਸ ਸਕਦੇ ਸਰ, ਸਾਨੂੰ ਨਹੀਂ ਪਤਾ ਇਹਦਾ ਅੰਦਾਜ਼ਾ।
ਕਿੰਨੀ ਕੁ ਮੁਸ਼ੱਕਤ ਲੱਗੀ ਅੱਗ ਬੁਝਾਉਣ 'ਤੇ?
ਸਰ, ਅੱਗ ਕੋ ਟਾਈਮਲੀ ਬੁਝਾ ਦਿੱਤੀ ਸੀ ਅਸੀਂ, ਅੱਗ ਤਾਂ ਕੰਟਰੋਲ ਕਰਤੀ ਸੀ। ਸਾਡੀ ਟੀਮਾਂ ਨਾਲ ਦੇ ਨਾਲ ਮੌਕੇ 'ਤੇ ਪਹੁੰਚ ਗਈਆਂ ਸੀ, ਕੁਛ ਪਬਲਿਕ ਨੇ ਵੀ ਹੈਲਪ ਕਰਤੀ ਸੀ ਉੱਥੇ ਤੇ ਇਸ ਕਰਕੇ ਸਾਡੀ ਕੰਟਰੋਲ ਕਰਤੀ ਸੀ।
ਜਾਣਕਾਰੀ ਕਿੰਨੇ ਵਜੇ ਮਿਲੀ ਸੀ? ਪ੍ਰਾਪਤ ਕਿੰਨੇ ਵਜੇ ਹੋਈ?
ਸਰ, ਸਾਡੇ ਕੋਲ ਕੰਟਰੋਲ ਰੂਮ 'ਤੇ 10:14 ਦੀ ਸੂਚਨਾ ਜੀ।
ਤੇ ਅੱਗ ਲੱਗਣ ਦਾ ਟਾਈਮ?
ਸਰ, ਅੱਗ ਲੱਗਣ ਦਾ ਟਾਈਮ ਪਤਾ ਨਹੀਂ ਜੀ, ਹੁਣ ਪਹਿਲਾਂ ਲੱਗੀ ਹੋਣੀ ਤਾਂ ਹੀ ਹੈ ਨਾ ਜੀ, ਤਾਂ ਹੀ ਸਾਡੇ ਕੋਲ 10:15 ਵਜੇ ਸੂਚਨਾ ਆਈ ਹੈ।